ਤੇ ਇੰਨੀਆਂ ਕਿ ਜ਼ਿੰਮੇਵਾਰੀਆਂ ਆ ਜਾਂਦੀਆਂ ਸਕੀਮ ਨਾਲ ਆਪ ਸਾਰਾ ਟੱਬਰ ਨਿਕਲ ਜਾਂਦਾ ਤੇ ਕੱਲ ਵੀ ਮੈਨੂੰ ਸਾਰੇ ਘਰੇ ਛੱਡ ਗਏ। ਬੇਈਮਾਨੀ ਤੇ ਇਸ ਔਰਤ 'ਚ ਵੜੀ ਹੋਈ ਫੁੱਲ ਜ਼ਿਆਦਾ।
ਜੁੱਤੀ ਕਸੂਰੀ ਪੈਰੀ ਨਾ ਪੂਰੀ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਸੁਣ ਗੱਲ ਕੁੜੀਆਂ ਮਾਂ ਬੁੱਧੀ ਦੀ ਗੱਲ
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਹਾਲ ਚਾਲ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਵਿਆਹ ਦੇ ਵਿੱਚ ਦਿਨ ਬਸ ਕੁਛ ਹੀ ਰਹਿ ਗਏ ਆ 15 20 ਦਿਨ ਰਹਿ ਗਏ ਆ। ਤੇ ਵਿਆਹ ਦੀਆਂ ਹੈ?
15 ਕਿਹੜੇ 8 ਤਰੀਕ ਹੋ ਗਈ 14 ਨੂੰ ਹਲਵਾਈ ਨੇ ਬਹਿ ਜਾਣਾ ਵਾ।
ਹਾਂਜੀ ਤੇ ਸੋ 6-7 ਦਿਨ ਹੀ ਰਹਿ ਗਏ ਆ 6-7 ਦਿਨ ਹੀ ਰਹਿ ਗਏ ਆ।
ਹਫਤਾ ਰਹਿ ਗਿਆ
ਸੋ ਇਸੇ ਦੇ ਨਾਲ ਚੱਲਦੇ ਵਲੌਗ ਤੁਹਾਨੂੰ ਦੱਸਣਾ ਚਾਹੂੰਗਾ ਜਿੱਦਾਂ ਤੇ ਤੁਹਾਨੂੰ ਪਤਾ ਹੀ ਆ ਵੱਡਾ ਮੁੰਡਾ ਹੋਣ ਕਰਕੇ ਜ਼ਿੰਮੇਵਾਰੀਆਂ ਬੜੀਆਂ ਬੰਦੇ ਤੇ ਆ ਜਾਂਦੀਆਂ। ਤੇ ਇੰਨੀਆਂ ਕਿ ਜ਼ਿੰਮੇਵਾਰੀਆਂ ਆ ਜਾਂਦੀਆਂ ਸਕੀਮ ਨਾਲ ਆਪ ਸਾਰਾ ਟੱਬਰ ਨਿਕਲ ਜਾਂਦਾ ਤੇ ਕੱਲ ਵੀ ਮੈਨੂੰ ਸਾਰੇ ਘਰੇ ਛੱਡ ਕੇ ਗਏ। ਸਾਰਾ ਦਿਨ ਰਾਖੀ ਕਿਉਂਕਿ ਮਿਸਤਰੀ ਲੱਗੇ ਆ। ਤੇ ਮੇਰਾ ਤਾਂ ਖੂਨ ਪੀ ਜਾਂਦੇ ਇਹੋ ਜੇ ਕਦੇ ਆਹ ਕਰਦੇ ਕਦੇ ਆਹ ਕਰਦੇ ਕਦੇ ਆਹ ਕਰਦੇ ਆ। ਤਿੰਨ ਗੱਡ ਰਹਿੰਦੇ ਵੀਰ ਜੀ ਤਿੰਨ ਗੱਡ ਰੰਗ ਕਰ ਦੋ।
ਕਰਨ ਲੱਗਾ ਜੀ।
ਹੈਂ? ਕਦੋਂ ਕਰਨਾ?
ਹੁਣੇ ਕਰਨ ਲੱਗਾ।
ਆਪਦੀ ਘਰ ਵਾਲੀ ਨੂੰ ਵੀਡੀਓ ਕਾਲ ਤੇ ਛੱਡ ਦਿਆ ਕਰੋ ਹਾਂ। ਸੋ ਕੱਲ ਵਿਆਹ ਦੀ ਆਖਰੀ ਸ਼ਾਪਿੰਗ ਵੀ ਮਤਲਬ ਕਿ ਜੁੱਤੀਆਂ ਵਾਲੀ ਕਰ ਲਈ ਕਿਉਂਕਿ ਮੁੜ ਕੇ ਦਾ ਗਾਨਾ ਗੁੰਨਾ ਵੱਜ ਜਾਣਾ ਵਾ। ਤੇ ਫੇਰ
ਵਿਆਹ ਅਮਨ ਦਾ ਤੇ ਵੇਖ ਰੱਜ ਇਹਨਾਂ ਦੇ ਹੁੰਦਾ ਹੀ। ਲੈ ਮਾਲ ਉਧਰ ਵੇਖ ਕੋਕ ਦੀਆਂ ਵੇਖ ਕਿਵੇਂ ਤੂੰ ਦੇਸ ਕਹਿਣ ਡਿੱਗਦੇ ਫਿਰਦੇ ਪਤਾ ਇੱਥੋਂ ਲੱਗਦਾ ਖਾ ਪੀ ਕੇ ਆਉਂਦੀਆਂ ਹੀ।
ਐਵੇਂ ਦੇਸੀ ਜੁੱਤੀਆਂ ਲੈ ਆਉਂਦੀਆਂ ਆ ਕੋ ਕੌਣ ਪੀਂਦਾ ਆ? ਸੋ ਤੁਹਾਨੂੰ ਮੈਂ ਦਿਖਾਉਣਾ ਆ।
ਢਿੱਡ
ਪੀਤੀਆਂ ਹਰਲੀਨ ਉਹਨਾਂ ਨੇ ਪੀਤੀਆਂ ਸੀ
ਇਹਨਾਂ ਨੂੰ ਇਹ ਕੋ ਜਵਾਕਾਂ ਨੂੰ ਖਾਣ ਪਿਆਉਣੀ ਨਹੀਂ ਆ।
ਆਹੋ ਇਹੋ ਜਿਹਾ ਨਾ ਕੋ ਖਵਾਇਆ ਪਿਆ ਕਰੋ
ਨਹੀਂ ਨਹੀਂ ਭੈਣੇ ਉਹ ਮੌਕਾ ਮੰਗ ਲਿਆ ਉੱਥੇ
ਇੱਕ ਝੋਲਾ ਜੁੱਤੀਆਂ ਦਾ ਦੋ ਆ ਬੁਰਸ਼ ਵੀ ਨਾਲ ਹੀ ਲੈ ਕੇ ਆਈ ਨਾਲ।
ਇਹ ਸ਼ਾਪਿੰਗ ਦੂਜੀ ਵੀ ਕਰਕੇ ਆਈਆਂ ਹੋਣੀਆਂ ਘਰ।
ਤਿੰਨ।
ਆ ਇੱਧਰ ਵੇਖ ਤੂੰ।
ਆ ਚੱਪਲਾਂ ਦੇ ਕਿੰਨੀਆਂ ਸੋਹਣੀਆਂ ਨਾ ਪਿੰਕ ਰੰਗ ਆਵੇ
ਟੂ ਮੱਚ ਸੈਂਡਲਸ
ਇਹ ਉਹ ਤੋਂ ਲੱਗੇ ਜੂਡੀਓ ਤੋਂ।
ਹਾਂ ਆ ਕਿੰਨੀ ਸੋਹਣੀਆਂ ਨਾ।
ਟੂ ਮੱਚ ਸੈਂਡਲਸ
ਆ ਮੰਮੀ ਲੈ ਕੇ ਆਈ ਆਪਦੇ ਲਈ।
ਲੈ ਮੰਮੀ ਨੇ ਇੱਕ ਮਾ ਇਹਨੇ ਕੀ ਕਾਟਨ ਵਾਲੀ ਲਿਆਂਦੀ ਇਹ ਤੇ ਕੁੜੀਆਂ ਜਿਹੜੀਆਂ ਵਾਲੀਆਂ ਚੀਜ਼ਾਂ ਵਾ।
ਲੈ ਰਜੇਤੀ ਕਿਤੇ ਘੱਟ ਆ ਕਿਸੇ ਨੂੰ? ਫੁੱਲ ਫੈਸ਼ਨੇਬਲ ਆ ਫੈਸ਼ਨੇਬਲ ਆ ਮੰਮੀ ਵੀ ਕੁੜੀ ਚਿੜੀ ਆ।
ਤੇ ਕੀ ਆ
ਹਾਂ ਲੈ ਆ ਆਵੇ ਰੰਗ ਦੀ ਬਾਲਟੀ ਵੀ ਆਵੇ ਲੋ ਰੰਗ ਦੀਆਂ ਬਾਲਟੀਆਂ ਲਿਆ ਕੇ ਉਹ ਕੱਲ ਚੱਲ ਗਏ ਦੁਪਹਿਰੋਂ ਪਹਿਲਾਂ ਹੀ।
ਉਧਰ ਦੀ ਗੱਡੀ ਆ
ਆ ਲਵਾ ਸਮਾਨ। ਆ ਫੜ
ਗਾ KFC ਦਾ ਚਿਕਨ ਖਾਂਦੀਆਂ ਅਗਲੀਆਂ।
ਕਦੋਂ ਖਾਦਾ ਵਾ?
ਹਾਂ।
ਕੋਈ ਨਹੀਂ ਖਾਦਾਗਾ
ਬੇਈਮਾਨੀ ਤੇ ਇਸ ਔਰਤ 'ਚ ਵੜੀ ਹੋਈ ਫੁੱਲ ਜ਼ਿਆਦਾ ਬੇਈਮਾਨੀ ਵੜੀ ਹੋਈ ਵਿਆਹ ਦੇ ਨਾਂ ਤੇ।
ਸਵਾਹ ਬੇਈਮਾਨੀ ਬੜੀ ਆ
ਹਾਂ
ਕੋਈ ਨਹੀਂ ਆ ਜਾਣਾ ਤੇਰੇ ਵੀ ਘਰ ਵਾਲੇ ਨੇ ਤੈਨੂੰ ਪਤਾ ਲੱਗ ਜੂ ਫਿਰ ਆ ਜਦੋਂ ਇਕੱਠੇ ਅਗਲੇ ਘੁੰਮੇ ਜਦੋਂ ਤੁਸੀਂ ਕਰੋਗੇ ਨਾ ਸ਼ਾਪਿੰਗਾਂ ਪਤਾ ਲੱਗੂ
ਇਹ ਤੈਨੂੰ ਲੱਗੂ ਪਤਾ।
ਕੋਈ ਗੱਲ ਨੀ
ਆ ਆ ਕਾਹਦੇ ਲਈ ਲੈ ਕੇ ਆਈ ਏ?
ਇਹ ਮੰਮੀ ਦੇ ਕੰਮ ਆ।
ਕਿਉਂ?
ਮੰਮੀ ਨੂੰ ਪੁੱਛ ਲਈ ਬੰਦ ਕਰ ਆਓ ਗੱਡੀ ਦੀਆਂ ਡਿੱਗੀਆਂ ਅੱਜ ਆਹ ਵਾਲੀਆਂ
ਡਿੱਗੀਆਂ ਇੱਥੇ ਡਿੱਗੀਆਂ ਕਿੰਨੀਆਂ ਕਰ
ਆ ਆ ਕੱਢ ਵਿੱਚੋਂ ਰੱਖ ਇੱਥੇ। ਤੇ ਤੁਹਾਡੀਆਂ? ਹੈ ਹਜੇ ਵੀ ਰਹਿ ਗਈ?
ਇਹਨੇ ਤਾਂ ਇੱਕ ਹੀ ਲਈ ਆ ਇੱਕ ਹੀ ਮੰਨੀ ਦੀ ਆ।
ਵਧੀਆ ਨੂੰ ਬਿਮਾਰੀ ਓ ਮਹਾਜੂਦ
ਏ ਵਹਿਮ ਹੀ ਐਂਦਾ ਗੱਲ ਦਾ
ਆ ਸ਼ਾਮਨ ਨੂੰ ਦਵਾਤੀਆਂ ਜਾਣ ਕੇ। ਤੇ ਜੇ ਤੈਨੂੰ ਪਸੰਦ ਆ ਜਾਂ
ਤੇ ਉੱਥੇ ਅਮਨ ਆਪ ਹੀ ਡਿੱਗ ਪਈ ਹਾਏ ਆ ਵੀ
ਆਏ
ਜੂਡੋ ਤੋਂ ਤਾਂ ਲਈਆਂ ਹੀ ਨਹੀਂ ਅਮਨ ਨੇ।
ਲੈਣਾ ਮੈਂ ਆ ਵੀ ਲੈਣਾ ਹਾਂ
ਕਿਤੋਂ?
ਜੂਡੋ ਤੋਂ ਤਾਂ ਲਈਆਂ ਹੀ ਨਹੀਂ।
ਜੂਡੀਓ ਆ।
ਚੱਪਲਾਂ ਲਈਆਂ ਜਿਹੜੀਆਂ ਵਾ ਚੱਪਲਾਂ ਲਈਆਂ ਨੇ
ਪਤਾ ਨਹੀਂ ਜੂਡੀਓ ਆ ਕੇ ਜੂਡੀਓ ਆ ਕੇ ਜੂਡੋ ਆ ਕੇ ਕੀ ਆ।
ਹਾਂ
ਲੈ
ਆਹੋ।
ਅਮਨ ਨੇ ਕਿਹੜੀਆਂ ਲਿਆਂਦੀਆਂ ਲਿਆਓ ਫਿਰ।
ਅੱਛਾ ਗ- ਲੈਣ ਚੱਪਲਾਂ ਗਈਆਂ ਇਹ ਵਿੱਚ ਆ ਵੀ ਮਿਕਸੀ ਗ੍ਰਾਈਂਡਰ ਵੀ ਚੱਕ ਲਿਆਂਦਾ ਲੈ।
ਇਹ ਪਰਸੋਂ ਦਾ ਤੁਰਿਆ ਫਿਰਦਾ ਭਰਾਵਾ।
ਮਿਕਸੀ ਗ੍ਰਾਈਂਡਰ ਵਿੱਚ ਹੀ ਤੁਰੇ ਫਿਰਦੇ ਲੈ।
ਇਹ ਹੱਥ ਨਾਲ ਗਾਜਰਾਂ ਕਰਨ ਵਾਲਾ।
ਕਾਹਦੇ ਲਈ ਲੈ ਕੇ ਆਈ ਏ
ਲੈ ਹੱਥ
ਤੇ ਗਾਜਰਾਂ ਗਏ ਤੇ ਜਖੋ ਗਜਰੇਲਾ ਨਹੀਂ ਮਾਰਨਾ ਸੀ।
ਮੈਂ ਹੱਥ ਨਾਲ ਕਰ
ਗਜਰੇਲਾ ਮਾਰਨਾ ਉਹ ਹਲਵਾਈਆਂ ਨੇ ਮਾਰਨਾ ਕਿ ਤੂੰ ਮਾਰਨਾ ਵਾ?
ਤੇ ਘਰੇ ਪਹਿਲਾਂ ਖਾਣ ਲਈ ਬਣਾਉਣਾ ਸੀਗਾ ਆਪਦਾ ਹੀ।
ਉਹਨਾਂ ਨੇ ਹਲਵਾਈਆਂ ਤੋਂ ਹੀ ਕਹਿ ਕੇ ਖਾਣ ਲਈ ਬਣਵਾਣਾ ਘਰੇ ਲੈ
ਆ ਕਿਹਦੀ ਜੁੱਤੀ?
ਇਹ ਮਾਣੀ ਦੀ।
ਹੈਂ?
ਇਹ ਲੈ
ਮਾਣੀ ਦੀ।
ਪੰਜਾਬੀ ਜੁੱਤੀ ਲੈਂਦੀ?
ਹਾਂ।
ਮੋਗੇ ਨਾ ਨੀਵੇਂ ਬੋਲਾਂ ਜਾਣਾ।
ਇਹ ਪੰਜਾਬੀ ਜੁੱਤੀ ਨਹੀਂ ਇਹਨੂੰ ਕੋਈ ਹੋਰ ਕਹਿੰਦੇ ਮੰਮੀ
ਹਾਂ ਕੁੱਸਾ
ਖੋਸਾ ਖੁੱਸਾ
ਖੁੱਸਾ
ਦੱਸ
ਕੁੱਸਾ ਜੁੱਤੀ।
ਖੁੱਸਾ ਜੁੱਤੀ
ਉਹ ਖੋਸਾ ਜੁੱਤੀ।
ਖੋਸਾ ਹੂੰ ਖੋਸਾ
ਖੋਸਾ ਨਹੀਂ।
ਕੁੱਸਾ ਜੁੱਤੀ
ਹੁੰਦੀ ਆ ਖੋਸਾ ਹੀ ਹੁੰਦਾ ਇਹ।
ਆਹੋ ਆਹ ਹਰਲੀਨ ਉਹਨਾਂ ਦੀ ਆ।
ਲੈ ਤੂੰ ਮਈ ਬਈ
ਖੋਸਾ ਜੁੱਤੀ ਹੁੰਦੀ ਆ।
ਉਹਨਾਂ ਦੇ ਲਹਿੰਗੇ ਇਹਦੇ ਨਾਲ
ਉਹ ਮੰਜਾ ਲਿਆ ਹੈ ਇੱਕ ਹੋਰ ਆ, ਇਹਦੇ ਤੇ ਹੀ ਹੁਣ ਵਿਛਾਈ ਜਾਏਗਾ।
ਅਮਨ ਤੂੰ ਪਾ ਕੇ ਵਿਖਾ ਆਪਦੀ ਜੁੱਤੀ ਪੂਰੀ ਆਉਂਦੀ ਕਿ ਨਹੀਂ?
ਓ ਹੋ ਹੋ ਇੱਧਰ ਵੇਖ ਤੂੰ ਸਮਾਨ ਵੇਖ ਨਿਕਲਦਾ ਇਹਨਾਂ ਦੇ।
ਅਮਨ ਨੇ
ਅਮਨ ਦੀ ਕਿਹੜੀ ਇਹਨਾਂ ਚੋਂ?
ਉਹ ਮੰਜੀ ਲਿਆ ਦੂਜੀ
ਅਮਨ ਦੀ ਨਹੀਂ ਇਹ ਤੇ ਮੇਰੀ ਤੇ ਮਨਦੀਪ ਦੀ ਆ।
ਅੱਛਾ ਅਮਨ ਆਪਦੀ ਵੱਖਰੀ ਲੈ ਕੇ ਆਈ ਹੋਣੀ ਕੋਈ।
ਹਾਂ ਅਮਨ ਦੀ
ਇਹ ਦੋ
ਆ
ਲਾਉਂਦੇ
ਭੈਣਾਂ ਇਹ ਆਪਦੇ ਨਹੀਂ
ਮਨਦੀਪ ਲਈ ਖੁੱਲੀ
ਤੂੰ ਕਹਿੰਦੀ
ਲੈ ਕੇ ਆਈਆਂ
ਕਰਾਇਆ ਪਰੇ ਖੁੱਲੀ ਇੱਕ
ਇਹ ਲੈ ਕੇ ਨਹੀਂ ਆਈਆਂ ਤੇ ਲੈ ਤੇ ਆਈਆਂ। ਲਓ ਜੀ।
ਇੱਕ ਇੱਕ ਹੀ ਲਈ ਆ।
ਇੱਕ
ਇੱਕ ਇੱਕ ਹੀ ਲਈ ਪੰਜਾਬੀ
ਆਹ ਸਾਡੇ ਨਿੱਕੀਆਂ ਕੁੜੀਆਂ ਦੇ
ਇਹਨੇ ਫਿਰ ਆ ਅਮਨ ਨੇ ਆਪਦੇ ਮੇਜ਼ ਦੀ ਤੇ ਫਿਰ ਇਹਦਾ ਪੰਜਾ ਖੁੱਲਾ ਕਰਾ ਲਿਆ
ਇੱਧਰ
ਇਹ ਕਹਿੰਦੀ ਲੈ ਲੈ
ਸੀ
ਇਹ ਸਾਡੇ ਮੋਗੇ ਨੀਵੇਂ ਬੋਲਾ ਚ ਜੁੱਤੀਆਂ ਮਸ਼ਹੂਰ ਆ ਨਾ ਪੰਜਾਬੀ ਤੁਹਾਨੂੰ ਵੀ ਪਤਾ ਹੋਣਾ।
ਹਾਂ ਲੈ
ਸੋ ਉੱਥੋਂ ਮਿਲਦੀਆਂ।
6 ਨੰਬਰ ਦੁਕਾਨ ਤੋਂ ਲਿਆਂਦੀਆਂ।
ਆ ਕੁੜੀਆਂ ਦੀਆਂ
ਭਾਜੀ ਜਿਹੜੀ ਮੈਂ ਲਈ ਨਾ ਉਹ ਸਪੈਸ਼ਲ ਆਰਡਰ ਤੇ ਤਿਆਰ ਹੁੰਦੀ
6 ਨੰਬਰ ਦੁਕਾਨ ਤੋਂ
ਹੁਣ ਇਹਦਾ ਤੇਰਾ ਮੂੰਹ ਆ ਬਣਿਆ ਪਿਆ ਸੀ ਕੀ
ਆ
ਹੁਣ ਇਹਦਾ ਤੇਰਾ ਮੂੰਹ ਬਣਿਆ ਪਿਆ ਇਹ
ਆਵੇ ਪਈਆਂ ਆਵੇ ਪਈਆਂ
ਉਹ ਨਿੱਕੀ ਉਹ ਨਿੱਕੀ ਮੰਜੀ ਲੈ ਆ ਉਰਾਂ। ਫੇਰ ਹੀ ਖਲਾਰਾ ਪਊਗਾ ਜੁੱਤੀਆਂ ਦਾ
ਮੰਮੀ ਆ ਆ ਚੱਪਲਾਂ ਕਾਹਦੇ ਲਈ ਤੂੰ ਲੈ ਆਈ ਆ ਜਿਹੜੀਆਂ?
ਮੰਮੀ ਨੇ ਆਪਦੇ ਪਾਉਣ ਲਈ।
ਹੈਂ?
ਮੰਮੀ ਦਾ
ਘਰੇ ਪਾਉਣ ਲਈ
ਤੇਰੇ ਕੋਲ ਹੈ ਨਹੀਂ ਸੀਗੀਆਂ ਹੋਰ?
ਸਾਈਜ਼ ਹੀ ਇਹ ਸੀ ਘਰੇ ਪਾਉਣ ਲਈ ਕੋਈ ਨਹੀਂ ਇਹੀ ਸੀ।
ਨਾ
ਪਾ ਫਿਰ ਇਹਨਾਂ ਨੂੰ ਰੱਖੀਆਂ ਕਿਉਂ ਸੀ?
ਆ ਵੇ ਇੱਕ ਅਮਨ ਦੀ ਆ
ਤੇ ਹੁਣ ਤਾਂ ਬੂਟ ਪਾਏ ਆ
ਲੈ
ਅਮਨ ਦੀ ਆ?
ਹਾਂ
ਅਮਨ ਦੀ ਜੁੱਤੀ ਵੇਖ ਤੂੰ ਭਾਈ।
ਇੱਕ ਅਮਨ ਦੀ ਇਹ ਇੱਕ ਆਵੇ
ਜਿਹੜੀ ਸਪੈਸ਼ਲ ਆਰਡਰ ਤੇ ਤਿਆਰ ਕਰਵਾਈ ਉਹ
ਇਹ ਵਿਆਹ ਇਹ ਵਿਆਹ ਵਾਲੀ ਕੁੜੀ ਦਾ ਬਈ ਚਾਅ ਏ ਭਾਈ
ਐ ਵਾਹ ਆ ਨਾਈਸ ਆ
ਆ ਮੰਮੀ ਦੀ ਆ।
ਆ ਨਾਈਸ ਆ ਵੁਡਨ ਟਾਈਪ ਆ ਸੋਹਣੀ ਆ ਪੂਰੀ ਘੈਂਟ
ਆ ਮੰਮੀ ਦੀ ਆ
ਮੰਮੀ ਆ ਨਾਈਸ ਆ
mummy too much choice good
ਉਹ ਕਹਿੰਦੇ ਇੱਕ ਇਹ ਮਾਤਾ ਤੈਨੂੰ ਜੁੱਤੀ ਦੇਣੀ ਦੇਣੀ ਪੰਜਾਬੀ ਮੈਂ ਕਿਹਾ ਮੇਰੇ ਤੇ ਲੱਗ ਜਾਂਦੀ ਹੈ
ਇੱਕ ਅਮਨ ਦੀ ਆ ਆ ਵੇ।
ਪੈਸੇ ਲਾਏ ਹੁਣ ਫ੍ਰੀ ਦਿੱਤੀ ਆ।
ਪੈਸੇ ਲਏ ਆ ਆ ਵੇਖ
ਲਾ ਕੇ ਪੈਸਿਆਂ ਨਹੀਂ ਦੇਣੀ ਹੋਰਗਾਂ ਫ੍ਰੀ ਦਾ ਤੇ ਮੇਰੇ
ਤੇ ਫਿਰ ਧੱਕੇ ਨਾਲ ਐਂ ਕਰਦੇ ਹੁੰਦੇ ਮਾਤਾ ਨੂੰ ਤੜਿਆ
ਆ ਵੇਖ
ਮੇਰੇ ਮਾਮੇ
ਕੇ
ਲਾਉਣੀ ਜੁੱਤੀ ਆ
ਲੱਗਦੇ ਆ।
ਮੰਮੀ ਨੇ ਦੋ ਕੁ ਮਾਰੇ ਹੋਣੇ ਪੰਪ ਦੇ ਮੰਮੀ
ਲਾਇਆ
ਕਸੋ ਕਸੂਰੀ ਜੁੱਤੀ ਆ
ਕਹਿੰਦੇ ਹੋਣੇ ਲਿਆਓ ਮੈਨੂੰ ਦਿਓ
ਆ ਕਸੂਰੀ
ਜੁੱਤੀ ਦਾ ਨਾਮ ਵੀ ਦੱਸ
ਮੈਨੂੰ ਦਿਓ ਮੈਂ ਤਾਂ ਪਾਵਾਂ ਦੀ
ਆ ਕਸੂਰੀ ਜੁੱਤੀ ਆ
ਇਹ ਆ ਕਸੂਰੀ ਜੁੱਤੀ ਆ
ਇੱਧਰ ਵੇਖ ਕਸੂਰੀ
ਆ ਕਸੂਰੀ ਜੁੱਤੀ ਆ
ਆ ਗਾਣੇ ਵਾਲੀ ਜੁੱਤੀ ਕਸੂਰੀ ਪੈਰਾਂ
ਆ ਵਿਆਹ ਅਮਨ ਦਾ ਨਾ
ਜੁੱਤੀ ਕਸੂਰੀ ਪੈਰੀ ਨਾ ਪੂਰੀ
ਨਹੀਂ ਪੂਰੀ
ਆ ਵੇ ਅਮਨ ਦਾ
ਇਹ ਸਪੈਸ਼ਲ ਉੱਥੋਂ ਹੀ ਬਣ
ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ
ਇੱਧਰ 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 ਗਾਣੇ ਵੀ ਚੇਤੇ ਹੀ ਇੱਧਰ
ਕੇ ਆਉਂਦੀਆਂ ਇੱਧਰੋਂ ਨਹੀਂ ਬਣਦੀਆਂ ਇਹ
ਹਰਮਨ ਤੇਰਾ ਕਿੱਥੇ ਆ
ਜੀਤੀ ਨੂੰ ਸੁਣ ਸੁਣ ਗਾਣੇ
ਜੁੱਤੀ ਕਸੂਰੀ ਪੈਰੀ ਨਾ ਪੂਰੀ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਲੈ ਤੁਰਨਾ ਪਿਆ
ਤੈਨੂੰ ਤਾਂ ਤੋਰਾਂਗੇ।
ਇਹ ਮੈਨੂੰ ਥੋੜਾ ਤੋਰਨਾ ਤੁਸੀਂ।
ਵੇਖ ਕੀ ਕਹਿੰਦੀ
ਵੀਰ ਜੀ ਇਹ ਜਿਹੜੀਆਂ ਦੋਵੇਂ ਜੁੱਤੀਆਂ ਸਪੈਸ਼ਲ
ਆ
ਆ ਵੇਖ ਆ ਵੇਖ
ਆਰਡਰ ਤੇ ਉਧਰੋਂ ਬਣ ਕੇ ਆਉਂਦੀਆਂ ਇੱਧਰ ਨਹੀਂ ਬਣਦੀਆਂ।
ਪਾਕਿਸਤਾਨ ਚੋਂ?
ਆ ਆ ਵੇ ਲੈ ਆ ਵੇ ਆ ਵੇ
ਹਾਂ ਸਪੈਸ਼ਲ ਬਣ ਕੇ ਆਉਂਦੀਆਂ
ਆ ਦੱਸਿਓ ਬਈ ਪਾਕਿਸਤਾਨ ਵਾਲੇ ਜੇ ਵੀਡੀਓ ਵੇਖਦੇ ਤਾਂ ਸੱਚ ਹੈ ਗੱਲ।
ਚਾਚਾ ਉਹ ਲੈ
ਸੱਚ ਆ ਉਹਨਾਂ ਦੀਆਂ ਜੁੱਤੀਆਂ।
ਹਰਲੀਨ ਹੋਣਾ ਇਹ ਪਾਉਣੇ ਨਹੀਂ ਮੈਂ ਮਰ ਜਾ ਕਿਤੇ ਵੇਖੀ
ਲੈ ਉਧਰ ਵੇਖ ਤੂੰ ਪਾ ਪਾ ਪੈਰੀ ਵਿਖਾਉਣ ਡਈ
ਉਹ ਵੇਖ ਵੇਖ ਪੈਰਾਂ 'ਚ ਜੁੱਤੀ ਉਧਰ ਵੇਖ
ਰੁਕ ਜਾ ਮੈਂ ਵੀ ਪਾ ਕੇ
ਕਹਿੰਦੀ ਮੇਰੀ ਜਿਵੇਂ ਦੀ ਕਿ ਨਹੀਂ ਮੈਨੂੰ ਕਹਿੰਦੀ ਜਿਵੇਂ ਦੀਆਂ
ਹੁਣ ਇਹ ਪਾ ਕੇ ਵਿਖਾਊਗੀ
ਆ ਦੇਖ ਹਰਲੀਨ ਦੀ।
ਮੈਂ ਜੁੱਤੀਆਂ ਲੈ।
ਇਹ ਕਿਸੇ ਦਿਨ
ਹਰਲੀਨ
ਹਾਈ ਹੀਲਸ ਹਾਈ ਹੀਲਸ
ਮਾਰਨੀ ਆ।
ਹਾਂ
ਕਹਿੰਦੀ ਜਿਵੇਂ ਦੀ ਮੈਂ ਜੁੱਤੀ ਪੰਜਾਬੀ ਲਿਆਂਦੀ ਉਵੇਂ ਦੀਆਂ ਹੀ ਤੂੰ ਵੀ ਸ਼ੂ ਲੈ ਕੇ ਆਉਣੇ ਆ ਮੈਂ ਕਿਹਾ ਲੈ ਇੱਧਰ
ਲਿਆਓ ਉਹਦੇ ਪਾਏ ਵੇਖ ਲਈਏ ਲਓ ਜੀ।
ਹੂੰ ਹੂੰ। ਬਾਕੀ ਦਾ ਠੀਕ ਆ ਬਸ ਗਿੱਟਿਆਂ ਤੋਂ ਮੈਲ ਲਾਉਣ ਵਾਲੀ ਆ।
ਤੇਰੇ ਮੂੰਹ ਨਾਲ ਜ਼ਿਆਦੇ ਗੋਰੇ ਆ ਮੇਰੇ ਗਿੱਟੇ
ਉਹ ਜਾਗਾ ਕਿਤੇ ਹੋਰ ਨਾ ਕੋ ਕਹਿ ਦੀ
ਇਹਨਾਂ ਇਹਨਾਂ ਦੋਵਾਂ ਨੇ ਇੱਕੋ ਜਿਹੀਆਂ ਲਈਆਂ
ਹੋਰ ਨਾ ਕੋ ਕਹਿ ਦੀ।
ਆ ਚੱਕ ਵਿੱਚੋਂ ਆ ਚੱਕ ਆ ਕੀ ਕੰਮ ਇਹਦਾ ਕੀ ਕੰਮ ਵਿੱਚ?
ਜੇ ਇਹਨਾਂ ਦੋ ਭੈਣਾਂ ਨੇ ਇੱਕੋ ਜਿਹੀਆਂ ਲਈਆਂ ਵਾ
ਉਹ ਦੂਜੀ ਵੀ ਵਾ ਕਸੂਰੀ ਕਿੱਥੇ ਗਈ ਆ ਵੇ?
ਆਏ ਹਾਂ।
ਕਸੂਰੀ ਇਹ ਕਿਹਦੇ ਨਹੀਂ ਪੈਰੀ ਪੂਰੀ?
ਫੜਾਈ ਮੰਮੀ
ਇਹ ਮਗਰੋਂ
ਤੇ ਦੱਸੋ ਇੱਧਰ
ਆਪਣੇ ਕੁੜੀਆਂ ਦੀਆਂ
ਕਦੋਂ ਇੰਨੀ ਉੱਚੀ ਜੀ ਆ?
ਵੇਖ ਇੱਧਰ ਵੇਖੀ। ਉਹ ਉਧਰ ਵੇਖ ਵੈਰਾਈਟੀ ਵੇਖ ਕੁੜੀਆਂ ਦੀਆਂ ਚੱਪਲਾਂ ਵੇਖੀ।
ਇਹ ਐ ਹੀ ਹੁੰਦੀ ਆ
ਆਹ ਕਦੋਂ ਇੰਨੀ ਉੱਚੀ ਜੀ ਵਿੱਚ?
ਇਹ ਐ ਹੀ ਹੁੰਦੀਆਂ ਭਰਾਵਾ
ਮੰਮੀ ਤੂੰ ਆਹ ਲਈ ਹਨਾ।
ਲੈ
ਆਹ
ਆ ਅਮਨ ਨੇ ਇੱਕ ਆਹ ਚੱਪਲ ਲਈ ਆ।
ਹੋਰ ਤੱਦ ਲੈ ਉਹ ਉਹ ਇੱਧਰ ਵੇਖ
ਆ ਪਾ ਕੇ ਵੇਖ
ਆ ਵੀ ਲਈ ਆ ਲੱਛਣ ਜੂਡੀਓ ਤੋਂ
ਅਮਨ ਨੇ ਇੱਕ ਆਹ ਚੱਪਲ ਲਈ
ਅਮਨ
ਲਈ ਹੋਣੀ
ਆਹਾ ਪੈਸਾ
ਨੇ
ਪੱਕਾ
ਆ ਜੁਬੀ ਦੀਆਂ
ਲਈਆਂ
ਪੈਸਾ ਪੈਸਾ ਖਰਚਿਆ ਗਿਆ
ਆ ਜੁਬੀ ਦੀਆਂ।
ਨਾਈਸ ਜੂਡੀਓ ਤੋਂ ਹੀ ਕੱਪੜੇ ਅੱਛੇ ਲਓ ਜੀ
ਨਾ ਵਾ ਆ ਸੋਹਣੀ ਆ ਦੋਵੇਂ
ਆ ਕੁੜੀਆਂ ਦੀਆਂ ਤਿੰਨੇ ਇੱਕੋ ਜਿਹੀਆਂ
ਅਮਨ ਦੀ ਦੂਜੀ ਜੁੱਤੀ।
ਵਾਹ ਵੀ
ਆਵੇ
ਤੋਬਾ ਤੋਬਾ।
ਦੇਖਿਆ?
ਚੱਕੋ ਚੱਕੋ ਆ ਖਾਲੀ ਕਰੋ ਫਿਰ ਜਿਹੜੇ ਖਾਲੀ ਹੋ ਗਏ ਪਹਿਲਾਂ
ਆ ਸੇਮ
ਇਹ ਪਹਿਲਾਂ ਹੀ ਪਾ ਪੂ ਕੇ ਵੇਲਾ ਮੁੜ ਕੇ ਲੱਗਣੀਆਂ ਆ ਵਿਆਹ ਦੇ
ਹਾਂ ਦੂਜੇ ਦੀ ਆਈਟਮ ਉਹ ਵੀ ਕੱਢੋ
ਨਹੀਂ ਲੱਗਣੀਆਂ
ਟਾਈਮ
ਬਾਹਰ ਉਹ ਚ ਕੀ ਆ
ਉਹ ਆ ਮੰਮੀ ਦੀ
ਖੁੱਲੀਆਂ ਬਹੁਤ ਆਵੇ
ਵੇ ਤੇਰੀ ਵਿਆਹ ਵਾਲੀ ਜੁੱਤੀ ਇਹੋ
ਖੁੱਲ ਗਾਣੇ
ਨਹੀਂ ਹੋਵੇ ਸਹੀ ਆ
ਜਿਹੀ ਕਿੱਧਰ ਗਈ?
ਕਿਹਦੀ?
ਤੇਰੀ।
ਮੇਰੀ ਘਰੇ ਪਈ ਆ
ਆ ਮੰਮੀ ਦੀ ਆ।
ਆਹੋ ਤੇ ਫਿਰ ਉਹ ਹਰਮਨ ਦੇ ਨਾਲ ਨਾਲ ਉਹ ਪਾਈ ਜੁੱਤੀ।
ਆਪਾਂ ਉਹੀ ਪਾਉਣੀ ਟੈਨਸ਼ਨ ਕਾਹਤੋਂ ਲੈਣੀ ਆਪਾਂ ਕਿਹੜਾ ਪੈਸੇ ਲਾਉਣ
ਹਰਮਨ ਡੱਬੇ ਰੱਖੀ ਜਾਂਦੇ
ਉਹ ਮੰਮੀ ਦੀ ਚੱਪਲ
ਲੱਗੇ ਆ
ਆਹੋ ਤੇ ਵਿਆਹ ਵਾਲੀ ਜੁੱਤੀ ਗ- ਨਿੱਕੇ ਦੀ ਇਹੋ ਜਿਹੀ ਸੀਗੀ।
ਆਹ ਆ ਕਿੱਥੋਂ ਕੱਢ ਕੇ ਪਾਇਆ ਤੂੰ ਕਿੱਡਾ ਸੋਹਣਾ ਕੁਛ ਨਹੀਂ ਹੈ ਜਿਹੜਾ ਹਟਦੀ ਕਿਤੇ ਅੱਤ ਕਰਾਉਣਾ।
ਹਾਂ ਨਿੱਕੇ ਦੀ ਇਹੋ ਜਿਹੀ ਸੀ। ਆ ਤੇ ਇੱਕ ਆ ਉਹਨਾਂ ਦੇ ਸੈਂਡਲ। ਹਰਲੀਨ ਉਹਨਾਂ ਉਹ ਵੀ ਵਿਖਾ
ਉਹ ਜੁੱਤੀ ਦਾ ਵਿਖਾਈ ਨਹੀਂ ਹੀਲ ਵਾਲੀ
ਇਹ ਸਾਰਾ ਸ਼ਾਮ ਪੈ ਗਈ ਇੰਨੇ ਕੁ ਲਿਆਉਂਦਿਆਂ ਨੂੰ।
ਹੋਰ।
ਸਿਲੈਕਟ ਹੀ ਨਹੀਂ ਹੁੰਦੇ ਪਏ ਸੀ ਭਰਾਵਾ।
ਉਹ ਨੀਲੀ ਜੀ ਇੱਕ।
ਉਹ ਤਾਂ ਹਰਮਨ ਦੀ ਪੁਰਾਣੀ ਆ ਪਹਿਲੀ ਗੱਡੀ 'ਚ ਹੀ ਪਈ ਸੀ ਕਿਤੇ।
ਇਹ ਤਾਂ ਪੁਰਾਣੀ ਆ। ਇਹ ਤਾਂ ਪੁਰਾਣੀਆਂ ਬਈ ਪੁਰਾਣੀਆਂ ਜੁੱਤੀਆਂ ਨੇ ਹੁਣ ਕਿੰਨੇ ਮੂੰਹ ਲਾਉਣਾ ਜਦੋਂ ਨਵੀਆਂ ਆ ਗਈਆਂ।
ਅਵੇ ਸੇਮ ਹੀ ਆ ਤਿੰਨਾਂ
ਮੰਮੀ ਇਹ ਲੱਗਣ ਲੱਗ ਪੈਣੀਆਂ ਪਹਿਲਾਂ ਹੀ ਪਾ ਪੂ ਕੇ।
ਇਹ ਨਹੀਂ ਲੱਗਦੀਆਂ ਉਹ ਉਹਦੇ ਨਾਲ ਗੱਲ ਕਰਕੇ ਲਿਆਏ ਆ।
ਜਾਗਾ ਕਰਨੀ ਇੱਥੇ ਤੂੰ ਮੇਰੀ ਜੇਬ ਢਿੱਲੀ।
ਓਏ।
ਹੋਰ ਨਾ ਕਿਤੇ ਮੁੱਕੀਆਂ ਖਾਂਦੀ ਜਾਈਂ ਆ ਆ ਵੇ ਓਏ ਆ ਆਈਟਮ ਤੇ ਇਹ ਸਾਰੀਆਂ ਹਰਲੀਨ ਦੀਆਂ ਹੀ ਆ ਪ੍ਰਭ ਪ੍ਰੂਪ ਦੀਆਂ ਕੋਈ ਨਹੀਂ
ਆ ਵੀ ਆ ਹਰਲੀਨ ਆ ਭਰਾ ਵਾ ਇਹ ਸੇਮ ਆ ਨਾ
ਸੇਮ ਸੇਮ ਆ। ਇੱਕ ਇੱਕ ਪੇਅਰ ਖੋਲਦੇ ਪਏ ਸੀ ਬਾਕੀ ਸਾਰੀਆਂ ਸੇਮ ਸੇਮ ਮੰਮੀ ਦੀ ਜੁੱਤੀ
ਆ ਮੰਮੀ ਦੀ ਆ।
ਲੈ
ਮੰਮੀ ਆਦੀ ਜੁੱਤੀ
ਇਹ ਇਹ ਆ ਚੱਕ।
ਤੈਨੂੰ ਕਿਹਾ ਮੋਚੀ ਤੋਂ ਲੈ ਕੇ ਆਈ ਜੁੱਤੀਆਂ ਤੂੰ
ਮੋਚੀ ਵਾਲੀ ਤੇ
ਉਹ ਤਾਂ ਆਂਦੇ ਆਰਡਰ ਦੇ ਕੇ
ਤੇਰਾ
ਆਉਣੀ ਆ।
ਆਂਦਾ ਵਾ ਉਹ ਕਹਿੰਦੇ ਸੀ ਮੰਗਵਾ ਦਾਂਗੇ ਮੰਮੀ ਦਾ ਸਾਈਜ਼
ਆਰਡਰ ਆਉਣੀ ਆ
ਮੋਚੀ ਵਾਲੀ ਤਾਂ ਤੂੰ ਲੈ ਕੇ ਆਉਣੀ ਆ।
ਕੱਲ
ਉਹ ਕਹਿੰਦਾ ਸੀ ਮੈਂ ਆਪੇ ਬਾਈ ਨੂੰ ਦੇ ਫੜਾ ਦੂੰਗਾ
ਹਾਂ ਇਹ ਤਾਂ ਉਂਝ ਅਸੀਂ ਇੱਕ ਲੈ ਲਈ ਸੀਗੀ ਉੱਥੇ ਸਾਨੂੰ ਪਸੰਦ ਆ ਗਈ ਸੀ
ਆਵੇ
ਇੱਧਰ ਵੇਖ ਤੂੰ
ਬਾਈ ਨੂੰ ਕਹਿੰਦਾ ਸੀ ਫੜਾ ਦੂੰਗਾ ਮੈਂ ਆਪੇ।
ਇੱਕ ਆ
ਜੇ ਬੀਬੀਆਂ ਏ
ਇਹ ਤਾਂ ਇਹ ਕੁੜੀਆਂ ਤੋਂ ਇੱਕ ਪੂਰਾ ਹੋਇਆ
ਹਰਲੀਨ ਉਹਨਾਂ ਦੀਆਂ ਹੀ ਆ। 6 6 ਜੋੜੇ ਅੱਠ ਅੱਠ ਨੌ ਨੌ ਆ ਚੱਪਲਾਂ ਸਣੇ।
ਇੰਨੇ ਹੀ ਚੱਕ ਲਈ ਹਰਲੀਨ ਹੋਣੀ।
ਹੋਰ ਆਵੇਂ ਸੂਟਾਂ ਨਾਲ
ਹੋਰ ਹਰੇਕ ਸੂਟ ਨਾਲ ਅਲੱਗ
ਇੱਥੇ ਗੁਰੂਆ ਐ ਐ ਲੱਗਣ ਦਿਆ ਘਰ ਨੀਗਾ ਵੀ ਉਹ ਦੂਜਾ
ਆਵੇ
ਜੁੱਤੀ ਬਾਜ਼ਾਰ
ਉਹ ਜੁੱਤੀ ਬਾਜ਼ਾਰ ਨੀ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ?
ਸ਼ੂਭ ਯਾਰ
ਨਹੀਂ ਸ਼ੂ ਬਾਜ਼ਾਰ ਵੀ ਨਹੀਂ ਕਹਿ ਸਕਦੇ ਉਹ ਕੀ ਕਹਿੰਦੇ ਹੁੰਦੇ ਦੁਕਾਨ ਆ ਜਿਵੇਂ ਕੋਈ ਦੂਜੀ ਉਹ। ਉਹ ਰੇਹੜੀ ਦੇ ਵਿੱਚ ਨਹੀਂ ਆਏ ਹੁੰਦੇ ਜਿਹੜੇ ਪਿੰਡ 'ਚ।
ਨੀਵਾ ਪੌੜੀ ਖਿੱਚ ਲਿਆਏ ਸਾਰਾ ਇੱਧਰ।
ਨੀਵਾ
ਹਾਂ।
ਆ ਵੀ ਹਰਲੀਨ ਉਹਨਾਂ ਦੀ ਇੱਕ ਜੁੱਤੀ
ਲੈ
ਵੈਰੀ ਗੁੱਡ ਆ ਵੀ ਅੱਛੀਆਂ
ਬਟਰਫਲਾਈ
ਵਾਟਰ ਫਲਾਈ
ਸਲੀਪਰ ਬਈ ਘਰੇ ਲੈਣ ਨੂੰ ਜੂਡੀਓ ਤੋਂ ਲੈ ਆਓ ਆ ਸਿਰਫ 299 ਰੁਪਏ ਦੇ ਚੈੱਕ ਕਰ ਸਕਦੇ ਹੋ ਬੜੇ ਸਸਤੇ ਜੂਡੀਓ ਤੋਂ ਸ਼ਾਪਿੰਗ
ਹਾਂ ਬਹੁਤ
ਸਸਤੇ ਸਮਾਨ
ਕਰਿਓ
ਵਧੀਆ ਜੁਵੀ ਵਾਸਤੇ ਲੈ ਕੇ
ਸਮਾਨ ਮਹਿੰਗਾ ਕੋਈ ਨਹੀਂ ਹੈਗਾ
ਇਹ ਜੂਈ ਲਈ ਆ।
ਹਾਂ।
ਵਧੀਆ ਗੋਡਿਆ ਬਈ ਚੀਜ਼ਾਂ
ਜੂਡੀਓਸ ਤਾਂ ਬਹੁਤ ਵਧੀਆ ਵਾ ਤੇ ਬਾਕੀ ਬਾਹਰ ਤਾਂ ਹੈਗੇ ਆ ਥੋੜੇ ਐਕਸਪੈਂਸਿਵ ਕੰਮ।
ਬਹੁਤ ਸਸਤਾ ਨਹੀਂ
ਲੈ ਇੱਧਰ ਵੇਖ ਹਾਲੇ
ਨਾ
ਮੋਚੀ ਤੇ ਮਹਿੰਗੀਆਂ ਆਉਣੀਆਂ ਸੀ
ਇੱਧਰ
ਇਹ ਤੂੰ ਆਣਾ ਛਾਮਾਂ ਪਾ ਕੇ ਆ
ਮੋਚੀ ਦੇ
ਇੱਧਰ ਸਾਡੇ
ਗਈਆਂ ਇੰਨਾ
2200 ਦੀ ਜੁੱਤੀ ਆ
ਮੀਨਾ ਬਾਜ਼ਾਰ ਦੀ ਸਾਡੇ ਮੀਨਾ ਬਾਜ਼ਾਰ ਵਾਲੇ ਭਾਜੀ ਸਾਡੇ ਆਏ ਆ ਸਾਨੂੰ ਜੁੱਤੀਆਂ ਕੱਢ ਕੇ ਵਿਖਾ ਰਹੇ ਆ।
ਖਰੀਦਿਆ ਤੇ ਸ਼ਾਮਾਂ ਆਪੇ ਪੈ ਗਈਆਂ ਹੀ ਆ
ਆਵੇ
ਇਹ ਸਾਰੇ ਸੈਂਡਲ ਸਾਨੂੰ ਇਹਨਾਂ ਨੇ ਵਿਖਾਉਣੇ ਆ ਜੀ। ਇਹ ਭੈਣ ਜੀ ਤੁਸੀਂ ਕੀ ਰੇਟ ਲੈ ਕੇ ਆਏ ਆ ਸਿਰ ਸਾਰੇ?
ਇਹ ਸਹੀ ਸਹੀ ਆ
ਇਹ ਭੈਣ ਜੀ ਤੁਸੀਂ ਇੰਨੇ ਪੈਸੇ ਲਾਏ ਆ ਤੇ ਤੁਹਾਨੂੰ ਨਹੀਂ ਪਤਾ ਲੱਗਦਾ ਪੈਸੇ ਰੁੱਖਾਂ ਤੇ ਲੱਗਦੇ ਆ
ਸੱਤ ਸੱਤ ਜੋੜੇ ਆ ਕੁੜੀਆਂ ਦੇ
ਰੁੱਖਾਂ ਤੇ ਨਹੀਂ ਲੱਗਦੇ ਇੱਕ ਵਾਰੀ ਹੁਣ ਚੱਲ ਵਿਆਹ ਦਾ ਚਾਅ ਤਾਂ ਹੁੰਦਾ ਹੀ ਆ ਪਾਉਣੀਆਂ ਤਾਂ ਹੁੰਦੀਆਂ ਹੀ ਆ, ਆਪਾਂ ਕਿਹੜਾ ਸਾਰਾ ਸਾਲ ਜੁੱਤੀਆਂ ਹੀ ਖਰੀਦਦੇ ਆ ਆਵੇ ਇੱਕ ਜੁੱਤੀ ਆ ਵੀ ਆ।
ਓਈ ਓਈ ਵਿਆਹ ਦਾ ਚਾਅ ਨਹੀਂ ਏ। ਇਹ ਆਪਦੇ ਐਸ਼ ਪ੍ਰਸਤੀਆਂ ਪੂਰੀਆਂ ਹੋ ਰਹੀਆਂ ਵਾ।
ਨਹੀਂ ਆ ਸਾਰੇ ਹਰਲੀਨ ਉਹਨਾਂ ਦੇ ਆ ਵੇਖ ਲਾ
ਆ ਸਾਰੇ ਜਵਾਕਾਂ ਦੇ ਇਹਨਾਂ ਚੋਂ ਦਿਖਾ ਵੱਡੀਆਂ ਜੁੱਤੀਆਂ ਕਿਹੜੀਆਂ।
ਆਹੋ
ਸਿਰਫ ਮੇਰੀ ਤਾਂ ਇੱਕ ਹੀ ਜੁੱਤੀ ਆ ਮਨਦੀਪ ਦੀ ਤੇ ਉਹ ਇੱਕ ਮੇਰੀ ਆ
ਜਵਾਕਾਂ ਦੇ ਲੈ
ਸੂਰਜ ਹੋਣੀ ਵੀ ਨਿਕਲ ਆਏ ਨੇ।
ਸੂਰਜ ਹੋਣੀ ਝਾਤੀਆਂ ਮਾਰਦੇ ਵੇਖ।
ਆਵੇ
ਇਹ ਕੀ ਆ?
ਹਜੇ ਮੈਨੂੰ ਲੱਗਦਾ ਉਹ ਇੱਕ ਝੋਲਾ ਹੋਰ ਵੀ ਆ।
ਤੇ ਇਹਦੀ ਰੋਟੀ ਕਾਹ ਤੋਂ ਬੰਨੀ ਜਾਨੀ ਨਾਲ?
ਬਸ ਬਸ
ਬਾ thank you ਰੋਟੀ ਬਾਈ ਜ਼ਰੂਰੀ ਆ।
ਨਹੀਂ ਇੱਕ ਝੋਲਾ ਹੋਰ
ਤੂੰ ਕਿਹੜੀ ਡਿਊਟੀ ਤੇ ਜਾਣਾ ਜਿਹੜੀ ਰੋਟੀ ਬਣ ਲਈ ਆ?
ਡਿਊਟੀ ਤੇ ਨਹੀਂ ਭਰਾਵਾ ਜਾਣਾ ਕਿਸੇ ਟਾਈਮ ਬੰਦਾ ਬਾਹਰ ਜਦੋਂ ਜਾਂਦਾ ਨਾ ਮੈਂ ਬਾਹਰੋਂ ਨਹੀਂ ਖਾਂਦਾ। ਆਪਾਂ ਜਮਾ ਅਵੋਇਡ ਕੀਤਾ ਆ ਬਾਹਰੋਂ ਮੈਂ ਹੁਣ ਸੋਚਿਆ ਜਦੋਂ ਵੀ ਘਰੋਂ ਜਾਣਾ ਆਪਦੀ ਰੋਟੀ ਪੈਕ ਕਰਾ ਕੇ ਲੈ ਜਾਣੀ।
ਦੋ ਤਿੰਨ ਹੋ ਗਏ
ਬਸ। ਉਹ ਹੀ ਖਾਣੀ।
ਉਹ ਨਹੀਂ ਵਿਖਾਏ ਸੈਂਡਲ ਮਾਣੀ।
ਬਾਹਰੋਂ ਖਾਣਾ ਹੀ ਕੁਛ ਨਹੀਂ। ਠੀਕ ਆ ਨਾ?
ਉਹ ਆਵੇ ਮੈਂ ਖੋਲੇ ਸੀ ਇੱਥੇ
ਆ
ਯੈਸ
ਦੇਖ ਲੈ
ਗੁੱਗੂ ਆ ਵੇਖ।
ਆ ਵੇ ਹਾਂ ਆ ਵੇ ਆ ਆ ਵੇ ਹੋ
ਆ ਵੇਖ ਆ ਪ੍ਰਭ ਦੀ ਜੁੱਤੀ ਆ ਪ੍ਰਭ ਦੀ
ਪ੍ਰਭ ਦੀ ਆਏ
ਦੇਖੇ ਹੀ ਦੇਖੇ ਨਾਈਸ ਆ ਨਾਈਸ ਆ।
ਪ੍ਰਭ ਨੇ ਹੀਲ ਏਡੀ ਪਾਉਣੀ ਆ। ਭਾਵੇਂ ਇੱਥੇ ਡਿੱਗੀ ਰਵੇ
ਮੋਟੋ ਜੀ ਭਲਾ ਰੁੜਕਦੀ ਜਾਵੇ ਕਿਵੇਂ ਫੁੱਟਵਾਰ ਰੁੜਕਦਾ ਜਾਂਦਾ ਹੁੰਦਾ ਵਾ।
ਹੋਰ
ਦੁੱਲੜ ਜੀ।
ਉਦੋਂ ਪਾ ਵੇਲਾ ਉਹਨਾਂ ਦੇ ਹੀ ਆ ਸਾਰੇ ਹਰਲੀਨ ਉਹਨਾਂ
ਆ ਕੇ ਗੇੜੇ ਕੱਢੇ ਇਹ ਇਹ
ਆ ਸਾਰਾ ਕੁਝ
ਦੇ
ਕੁੜੀਆਂ ਦਾ ਹੀ ਕੰਪਲੀਟ ਹੋਇਆ।
ਉਹਨਾਂ ਦਾ ਹੀ ਆ
ਮੇਰੀਆਂ ਤਾਂ ਇਹ ਰਹਿੰਦੀਆਂ।
ਆਹੋ
ਮੈਂ ਤਾਂ ਉਹ ਤਾਂ ਪੰਜਾਬੀ ਜੁੱਤੀਆਂ ਤਾਂ ਮੈਨੂੰ ਉਹ ਵਧੀਆ ਮਿਲ ਗਈਆਂ ਉੱਥੋਂ।
ਹੂੰ
ਤਾਂ ਕਰਕੇ ਆ
ਚਾਰ ਜੁੱਤੀਆਂ ਇਹਦੀਆਂ ਵਾ ਤੇ ਪੰਜਵੀਆਂ ਚੱਪਲਾਂ ਵਾ।
ਠੀਕ ਆ ਭਾਈ ਤੁਹਾਡੀ ਤਾਂ ਚੜਾਈ ਆ ਚੜਾਈ ਆ ਭਾਈ ਤੁਹਾਡੀ ਤਾਂ।
ਤੇ ਬਾਕੀ ਕੁੜੀਆਂ ਦੀਆਂ ਹੀ।
ਮੰਮੀ ਦੀ ਇੱਕ ਜੁੱਤੀ ਆ ਚੱਪਲਾਂ ਆ ਇੱਕ ਮੰਮੀ ਦੀ ਇੱਕ ਜੁੱਤੀ ਇੱਕ ਪੰਜਾਬੀ ਜੁੱਤੀ ਤੇ ਇੱਕ ਚੱਪਲਾਂ ਇਹਦੇ ਚ ਵੀ ਮੰਮੀ ਲੈ ਕੇ ਆਈ ਆ। ਹੂੰ ਆ ਵੀ ਮੰਮੀ ਹੁਣ ਤੂੰ ਇਹ ਪਾਉਣੀਆਂ।
ਆਹੋ ਪਾਉਣੀਆਂ ਮਾਂ ਬੁੱਧੂ ਜੀ ਗੱਲ
ਮੇਰੀਆਂ ਜਰਾਬਾਂ ਬਣਾਓ ਹਾਏ ਹਾਏ।
ਖਾਣੀ ਜਾ ਤੂੰ ਤਾਂ ਹੁਣ ਜਾਣਾ ਕਹਿਨੂੰ ਆ ਆਹੋ ਖੜ ਸਹੀ
ਜਾਨਾ ਬਜੇਗਾ ਹੀ ਮੋਟਾ। ਗੁਰਦੀਪ ਨੂੰ ਸਾਹ ਹੀ ਚੜ ਕੇ ਡਿੱਗਦੀ ਜਾ ਰਹੀ ਨਾ। ਹਾਏ ਕਿੰਨੀ ਫੈਟ ਆ ਬੋਡੀ ਤੇ।
ਦਿਲ ਨਿਕਲ ਗਿਆ ਦਿਲ
ਟੋਪੀ ਪਾਟੀ ਪਈ ਤੇਰੀ।
ਫੜਿਆ ਵੀ ਨਹੀਂ ਗਿਆ ਗਾ ਭਲਾ ਇੰਨਾ ਹੀ ਤੂੰ ਰਹੀ ਆ ਵੀ ਉਹਦੇ ਨਾਲ ਇੰਨੀ ਤੂੰ ਰਹੀ ਆ।
ਮਿੰਨੀ ਹਾਰਟ ਅਟੈਕ ਆ ਗਿਆ ਇਹਨੂੰ
ਹੱਥ ਤੇਰੇ ਪਏ ਆ, ਨਹੀਂ ਤੈਨੂੰ ਦੱਸ ਦਿੰਦੀ ਪਤਾ
ਮਿੰਨੀ ਹਾਰਟ ਅਟੈਕ ਆ ਗਿਆ ਇੱਕੋ ਦਮ ਵੱਜਾ ਇਹਨੂੰ।
ਹਾਂ
ਮੈਨੂੰ ਤਾਂ ਕੋਈ ਨਹੀਂ ਵੱਜਾ।
ਹਾਂਜੀ ਇਸੇ ਦੇ ਨਾਲ ਅੱਜ ਦਾ ਵਲੌਗ ਸਮਾਪਤ ਹੁੰਦਾ ਹੈ। ਹੁਣ ਬਸ ਕੱਲ੍ਹ ਨੂੰ ਕਾਰਡ ਆ ਜਾਣੇ ਨੇ ਜੀ। ਤੇ ਹੁਣ ਤਾਂ ਚਲੋ ਨਿੱਕੇ ਜਿਹੇ ਦਿਨ ਆ ਧੁੰਦ ਪੈ ਜਾਂਦੀ ਆ ਦਿਨ ਬੜੇ ਛੋਟੇ ਆ। ਸੋ ਨਾਲ ਦੀ ਨਾਲ ਨਿੱਕੇ ਨਿੱਕੇ ਕੰਮ ਵੱਡੇ ਵੱਡੇ ਕੰਮ ਸਭ ਨਿਬੇੜ ਦੇਣੇ ਆ। ਤੇ ਬਸ ਤੇ ਅੱਜ ਸੱਚ ਵੱਡੀ ਭੈਣ ਉਹਨੂੰ ਥੋੜੇ ਜਿਹੇ ਮੋਟੇ ਪਾਣਾ ਨਾ ਉਹਨਾਂ ਦੇ ਵਿੱਚ। ਉਹਨਾਂ ਦੀ ਫਰਮਾਇਸ਼ ਆਈ ਸਾਨੂੰ ਮੈਟਰਸ ਮਤਲਬ ਕਿ ਗੱਦਾ ਲਿਆ ਕੇ ਦਈ ਕਿ ਸੌਣ ਦੀ ਪ੍ਰੋਬਲਮ ਨਾ ਆਵੇ ਕਿਉਂਕਿ ਲੱਕ ਲੁੱਕ ਤੇ ਪ੍ਰੋਬਲਮ ਆ ਜਾਂਦੀ ਫਿਰ। ਆਪਾਂ ਤਾਂ ਹਾਰਡ ਚੀਜ਼ਾਂ ਤੇ ਸੌਣਾ ਗਿੱਝੇ ਹੋਏ ਆ। ਸੋ ਨਾਲ ਦੀ ਨਾਲ ਜਿਹੜਾ ਅਹ, ਉਹ ਮੈਂ ਲੈ ਕੇ ਆਉਣਾ ਉਹ ਵੀ ਤੁਹਾਨੂੰ ਦੱਸੂਗਾ। ਮੈਂ ਵਧੀਆ ਘੈਂਟ ਬੰਦੇ ਲੱਭੇ ਹੋਏ ਜਿਨ੍ਹਾਂ ਤੋਂ ਜੈਨੂਅਨ ਪ੍ਰਾਈਸ ਤੇ ਵਧੀਆ ਚੀਜ਼ਾਂ ਮਿਲ ਜਾਂਦੀਆਂ। ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਸੋ ਸਨੈਪਚੈਟ ਆਈਡੀ ਹੈਗੀ Sandhu Gaggu 1 S S A N D H U G U G U 1 subscribe ਕਰਿਓ ਨਿੱਕੇ ਨਿੱਕੇ ਸਟੋਰੀਆਂ ਉੱਤੇ ਵੇਖਿਆ ਕਰੋ ਤੁਸੀਂ। ਸੋ ਜਿਹੜੀਆਂ ਹਾਸੇ ਵਾਲੀਆਂ ਵੀਡੀਓ ਆ ਗੁਰਸ਼ਰਨ ਡਾਟ 157 ਤੇ G U R S H A R N dot 157 Instagram ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਸ਼ੇਅਰ ਸਬਸਕ੍ਰਾਈਬ ਕਰਿਓ ਤੇ ਨਿੱਕੇ ਨਿੱਕੇ ਵੀਡੀਓ ਦੇ ਨਾਲ ਮਿਲਦੇ ਰਵਾਂਗੇ ਤੁਹਾਨੂੰ। ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ। ਤੇ ਲਵ you ਅੰਨੇਵਾ ਨਾਲ ਦੀ ਨਾਲ ਆ ਸ਼ੈੱਡ ਆਪਾਂ ਇੱਧਰ ਕਰਤਾ ਨਾਈਸ ਹੁਣ ਖੁੱਲਾ ਡੁੱਲਾ ਲੱਗਦਾ ਘਰ ਵੇਖੋ। ਦੇਖੋ ਕਿੰਨਾ ਖੁੱਲਾ। ਲਓ ਜੀ ਲਓ। ਸੋ ਇਸੇ ਦੇ ਨਾਲ ਸਤਿ ਸ੍ਰੀ ਅਕਾਲ ਲਵ you ਅੰਨੇ ਵਾਹ bye bye good night friends good night good night good night good night good night good night.
ਉਹ ਤਾਂ ਉਹਨੇ ਡੱਬਿਆਂ ਚ ਉਹਦੇ ਤਾਂ ਆਪਣੇ ਅੱਗੋਂ ਚੱਕੇ ਗਿਆ ਵੀ ਇਹਨਾਂ ਨੂੰ ਜਾੜ।